punjab ਸਰਕਾਰ ਵੱਲੋਂ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਪ੍ਰਭਾਰੀ ਨਿਯੁਕਤ ਕੀਤੇ ਗਏ ਕੈਬਨਿਟ ਮੰਤਰੀ ਮਹਿੰਦਰ ਭਗਤ ਨੇ ਜ਼ਿਲ੍ਹੇ ਵਿੱਚ ਵੱਖ-ਵੱਖ ਵਿਕਾਸ ਕਾਰਜਾਂ ਅਤੇ ਯੋਜਨਾਵਾਂ ਦਾ ਜਾਇਜ਼ਾ ਲਿਆ। ਉਹਨਾਂ ਨੇ ਨਸ਼ਿਆਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਤੇ ਕਿਹਾ ਕਿ ਨੌਜਵਾਨਾਂ ਨੂੰ ਖੇਡਾਂ ਨਾਲ ਜੋੜ ਕੇ ਨਸ਼ਿਆਂ ਦੀ ਦਲਦਲ ਚੋਂ ਬਾਹਰ ਕੱਢਿਆ ਜਾਵੇਗਾ। ਉਹਨਾਂ ਕਿਹਾ ਕਿ punjab ਸਰਕਾਰ ਨੇ ਨਸ਼ਿਆਂ ਦੇ ਖਿਲਾਫ ਵੱਡੇ ਪੱਧਰ ਤੇ ਸਖਤ ਕਾਰਵਾਈ ਸ਼ੁਰੂ ਕੀਤੀ ਹੈ, ਜਿਸ ਦੇ ਵਧੀਆ ਨਤੀਜੇ ਸਾਹਮਣੇ ਆ ਰਹੇ ਹਨ। ਉਹਨਾਂ ਇਹ ਵੀ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਚ ਲੋਕਾਂ ਦਾ ਸਮਰਥਨ ਅਤੇ ਸਹਿਯੋਗ ਬਹੁਤ ਜ਼ਰੂਰੀ ਹੈ। ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ ਉਹਨਾਂ ਦੇ ਨਾਲ ਨਵਾਂ ਸ਼ਹਿਰ ਵਿਧਾਇਕ ਨਛੱਤਰਪਾਲ, ਬਲਾਚੌਰ ਵਿਧਾਇਕ ਸੰਤੋਸ਼ ਕਟਾਰੀਆ ਅਤੇ ਹੋਰ ਵੀ ਆਮ ਆਦਮੀ ਪਾਰਟੀ ਦੇ ਵਰਕਰ ਮੌਜੂਦ ਸਨ।
ਸਭ ਤੋਂ ਪਹਿਲੇ ਮੈਂ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਬਹੁਤ-ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਮੈਨੂੰ ਇੱਕ ਬਹੁਤ ਹੀ ਇਤਿਹਾਸਿਕ ਸ਼ਹਿਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਸ਼ਹਿਰ ਦੇ ਵਿੱਚ ਮੈਨੂੰ ਇੱਕ ਐਜ਼ ਏ ਇੰਚਾਰਜ ਲਗਾਇਆ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਜੋ ਜਲੰਧਰ, ਜੋ ਨਵਾਂ ਸ਼ਹਿਰ ਡਿਸਟ੍ਰਿਕਟ ਹੈ, ਇਹਦੇ ਜੋ ਵੀ ਡਿਵੈਲਪਮੈਂਟ ਦੇ ਵਿਕਾਸ ਦੇ ਕੰਮ ਨੇ, ਆਪਣੇ ਨਾਲ ਆਪਣੇ ਐਮਐਲਏ ਸਾਹਿਬਾਨ ਨਾਲ, ਮੇਰੇ ਨਾਲ ਮੇਰੇ ਵੀਰ ਡਾਕਟਰ ਸਾਹਿਬ ਨਛੱਤਰ ਸਿੰਘ ਜੀ, ਉਹਨਾਂ ਨਾਲ ਸਾਡੇ ਭੈਣ ਜੀ ਕਟਾਰੀਆ ਜੀ, ਸਾਡੇ ਹਲਕਾ ਇੰਚਾਰਜ ਬੱਲੂ ਜੀ, ਉਹਨਾਂ ਨਾਲ ਸਾਡੇ ਚੇਅਰਮੈਨ ਸਾਹਿਬਾਨ, ਡਿਸਟ੍ਰਿਕਟ ਪ੍ਰਧਾਨ ਜੀ, ਸਾਰੇ ਜਿੰਨੇ ਮੇਰੇ ਸਾਥੀ BANGA ਹਲਕਾ ਦੇ ਜਿਹੜੇ ਇੰਚਾਰਜ ਸਾਰੇ ਸਾਥੀ ਆਏ ਨੇ ਮੇਰੇ ਨਾਲ, ਡੀਸੀ ਸਾਹਿਬਾਨ ਔਰ ਐਸਐਸਪੀ ਸਾਹਿਬਾਨ ਔਰ ਸਾਰੇ ਅਫੀਸਰ ਸਾਹਿਬਾਨ ਨਾਲ ਮੁਲਾਕਾਤ ਹੋਈ ਹੈ, ਕਿਉਂਕਿ ਅੱਜ ਮੇਰੀ ਪਹਿਲੀ ਮੀਟਿੰਗ ਸੀ ਔਰ ਅਸੀਂ ਬਹੁਤ ਹੀ ਬਰੀਫਲੀ ਡਿਸਕਸ਼ਨ ਕੀਤਾ ਹੈਗਾ। ਆਉਣ ਵਾਲੇ ਸਮੇਂ 'ਚ ਅਸੀਂ ਬਹੁਤ ਡਿਟੇਲ ਦੇ ਨਾਲ ਜੋ ਜੋ ਹੈ ਏਰੀਆ ਵਾਈਜ਼ ਡਿਸਕਸ਼ਨ ਕਰਾਂਗੇ, ਤਾਂ ਕਿ ਜੋ ਇਸ ਹਲਕੇ ਦਾ, ਕਿਉਂਕਿ ਇਹ ਬਹੁਤ ਇਤਿਹਾਸਿਕ ਸ਼ਹਿਰ ਹੈਗਾ, ਇਹਦੇ ਵਿਕਾਸ ਲਈ, ਇਹਦੀ ਬਿਹਤਰੀ ਲਈ ਅਸੀਂ ਰਲ ਮਿਲ ਕੇ ਸਾਰੇ ਐਮਐਲਏ ਸਾਹਿਬਾਨ, ਸਾਰੇ ਜਿੰਨੇ ਪਾਰਟੀ ਦੇ ਨੇਤਾਗਣ ਨੇ, ਜਿਵੇਂ ਸਾਡੇ ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜੋ ਇੱਕ punjab ਨੂੰ ਰੰਗਲਾ punjab ਬਣਾਉਣ ਦਾ ਜੋ ਟੀਚਾ ਮਿੱਥਿਆ ਹੈ, ਉਹਨੂੰ ਅਸੀਂ ਪੂਰਾ ਕਰਾਂਗੇ। ਔਰ ਬਹੁਤ ਸਾਰੇ ਅੱਛੇ ਅੱਛੇ ਫੈਸਲੇ ਸਰਕਾਰ ਕਰ ਰਹੀ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਵੱਡੀ ਮੁਹਿੰਮ ਸ਼ੁਰੂ ਸਾਰੇ punjab 'ਚ ਕੀਤੀ ਹੈ ਔਰ ਉਹਦੇ ਬਹੁਤ ਅੱਛੇ ਰਿਜ਼ਲਟ ਆਣੇ ਸ਼ੁਰੂ ਹੋ ਗਏ ਨੇ। ਅੱਜ ਮਤਲਬ ਕਿ ਜਿੰਨੇ ਵੀ ਨਸ਼ਾ ਵੇਚਣ ਵਾਲੇ ਨੇ, ਉਹ ਸਾਰੇ ਹੀ punjab ਛੱਡਣ ਦੀ ਤਿਆਰੀ ਕਰ ਰਹੇ ਨੇ ਜਾਂ ਨਸ਼ਾ ਵੇਚਣਾ ਬੰਦ ਕਰ ਰਹੇ ਨੇ। ਇਹ ਆਪਣੇ ਆਪ 'ਚ ਬਹੁਤ ਵੱਡੀ ਇੱਕ ਇਤਿਹਾਸਿਕ ਸ਼ੁਰੂਆਤ ਹੋਈ ਹੈ। ਬਹੁਤ ਸਾਰੀਆਂ ਸਰਕਾਰਾਂ, ਪਹਿਲੀ ਗੱਲ ਕਿ ਜੋ ਵੀ ਅੱਜ ਨਸ਼ੇ ਦੀ ਹਾਲਾਤ ਨੇ, ਅੱਜ ਜੋ ਨਸ਼ਾ punjab 'ਚ ਵਿਕ ਰਿਹਾ ਹੈ, ਇਹ ਕੇਵਲ ਤਾਂ ਕੇਵਲ ਪਹਿਲੀਆਂ ਸਰਕਾਰਾਂ ਦੀ ਨਲਾਇਕੀ ਦੇ ਕਾਰਨ ਅੱਜ ਦੇ ਜੋ ਹਾਲਾਤ ਬਣੇ ਨੇ, ਬਣੇ ਨੇ। ਪਰ ਹੁਣ ਆਮ ਆਦਮੀ ਪਾਰਟੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਮੁੱਖ ਮੰਤਰੀ ਜੀ ਨੇ, ਜਿਨ੍ਹਾਂ ਨੇ ਮਹਿਸੂਸ ਕੀਤਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਕਿ punjab 'ਚ ਜੋ ਨਸ਼ਾ ਹੈ ਉਸ ਨੂੰ ਜੜ੍ਹਾਂ ਤੋਂ ਖਤਮ ਕਰਨਾ ਹੈ ਔਰ ਇਹਦੇ ਲਗਾਤਾਰ ਪ੍ਰਯਾਸ ਹੋ ਰਹੇ ਨੇ। ਇਹ ਮਹੀਨਾ ਡੇਢ ਮਹੀਨੇ ਹੋਇਆ ਹੈ। ਸੋ ਮੈਨੂੰ ਪੂਰਾ ਯਕੀਨ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ punjab 'ਚੋਂ ਨਸ਼ੇ ਨੂੰ ਜੜ੍ਹੋਂ ਖਤਮ ਕੀਤਾ ਜਾਏਗਾ ਔਰ ਸਾਡੇ ਜੋ ਬੱਚੇ ਭਵਿੱਖ ਨੇ, ਸੁਨਹਿਰਾ ਭਵਿੱਖ ਸਾਡਾ ਜੋ ਹੈ ਜਿਨ੍ਹਾਂ ਨੂੰ, ਕਿਉਂਕਿ ਅਸੀਂ ਅਗਰ ਬੱਚੇ ਸਾਡੇ ਅੱਛੇ ਹੋਣਗੇ, ਕਾਬਲ ਹੋਣਗੇ, ਪੜ੍ਹੇ ਲਿਖੇ ਹੋਣਗੇ, ਸਾਡਾ ਅੱਛਾ ਭਵਿੱਖ ਹੋਏਗਾ। ਸੋ ਮੈਂ ਡੀਸੀ ਸਾਹਿਬ, ਐਸਐਸਪੀ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਬੜੇ ਸ਼ਾਰਟ ਨੋਟਿਸ 'ਚ ਬੜੀ ਅੱਛੀ ਮੀਟਿੰਗ ਦਾ ਅਰੇਂਜਮੈਂਟ ਕੀਤਾ ਹੈ ਔਰ ਐਸਐਸਪੀ ਸਾਹਿਬ ਨੇ ਖਾਸ ਕਰਕੇ ਜੋ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ, ਉਹਦੇ ਬਹੁਤ ਅੱਛੇ ਰਿਜ਼ਲਟ ਵੀ ਆਏ ਨੇ ਔਰ ਉਹਨਾਂ ਨੇ ਬਹੁਤ ਸਾਰੇ ਜਿਹੜੇ ਨਸ਼ਾ ਵੇਚਣ ਵਾਲਿਆਂ ਨੂੰ ਅਰੈਸਟ ਵੀ ਕੀਤਾ ਹੈਗਾ। ਸੋ ਅਸੀਂ ਆਉਣ ਵਾਲੇ ਸਮੇਂ 'ਚ ਇਸ ਸ਼ਹਿਰ ਦਾ ਚੌਮੁਖੀ ਵਿਕਾਸ ਕਰਾਂਗੇ ਔਰ ਮੈਂ ਅੱਗੋਂ ਵੀ ਲਗਾਤਾਰ ਤਕਰੀਬਨ ਤਕਰੀਬਨ ਵਨਸ ਅ ਮੰਥ ਮੀਟਿੰਗ ਕਰਾਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਸਤਨਾਮ ਜੀ ਜਲਵਾਹਾ ਚੇਅਰਮੈਨ ਜੀ ਨੇ, ਇਹਨਾਂ ਨੇ ਇੱਕ ਵਾਰ ਮੁੱਦਾ ਉਠਾਇਆ ਸੀ ਕਿ ਨਸ਼ਾ ਤਸਕਰ ਨੇ ਕਈ ਨਾਮ ਨੂੰ ਉਜਾਗਰ ਕੀਤਾ ਸੀ, ਲੇਕਿਨ ਹਲੇ ਤੋਂ ਕੋਈ ਸਰ ਖਾਸ ਗ੍ਰਿਫਤਾਰੀ ਨਹੀਂ ਹੋਈ। ਦੂਸਰੀ ਗੱਲ, ਗੁਰਪਰ ਪਿੰਡ 'ਚ ਜੇ ਨਸ਼ਾ ਤਸਕਰ ਨੇ, ਉਹ ਘਰ 'ਚ ਬੈਠ ਕੇ ਨਸ਼ਾ ਕਰਵਾ ਕੇ ਬਾਹਰ ਬੰਦੇ ਨੂੰ ਭੇਜ ਦਿੰਦੇ ਹੈ। ਹਾਲਾਤ ਇਹ ਹੈ ਇੱਥੇ ਉਦੋਂ।
ਦੇਖੋ, ਯੁੱਧ ਨਸ਼ਿਆਂ ਵਿਰੁੱਧ ਜੀ ਸ਼ੁਰੂਆਤ ਹੋਈ ਹੈ। ਤੁਸੀਂ ਦੱਸੋ ਪਹਿਲਾਂ ਕਿ ਤੁਸੀਂ ਡੈਫੀਨਿਟਲੀ ਮਹਿਸੂਸ ਕਰਦੇ ਹੋਵੋਗੇ ਕਿ ਜੋ ਪਹਿਲੇ ਹਾਲਾਤ ਸਨ, ਉਹਨੂੰ ਹਾਲਾਤ ਮੱਚ ਬੈਟਰ ਨੇ। ਕਦੇ ਵੀ ਜਿਹੜੀ ਬੁਰਾਈ ਹੈਗੀ ਹੈ, ਓਵਰਨਾਈਟ ਖਤਮ ਨਹੀਂ ਹੁੰਦੀ। ਕਿਸੇ ਚੀਜ਼ ਨੂੰ ਸ਼ੁਰੂਆਤ ਕਰਦੇ ਹਾਂ, ਜਿੱਥੇ ਅੱਜ 40-50 ਸਾਲ 'ਚ ਨਸ਼ਾ ਅੱਜ ਵਧਿਆ ਹੈਗਾ ਤੇ ਇਹਨੂੰ ਉਹਦੇ ਮੁਤਾਬਕ ਸਮਾਂ ਵੀ ਲੱਗੇਗਾ। ਇਸ ਕਰਕੇ ਇਹ ਸਹੀ ਤੈਅ ਕਰ ਲਿਆ, ਡਿਸਾਈਡ ਕਰ ਲਿਆ ਕਿ ਨਸ਼ਾ ਜੋ punjab 'ਚ ਹੈ, ਅਸੀਂ ਇਹਨੂੰ ਵਿਕਣ ਨਹੀਂ ਦੇਣਾ। ਜੋ ਨਸ਼ਾ ਤਸਕਰ ਨੇ, ਉਹਨਾਂ ਨੂੰ ਅਸੀਂ ਪਕੜ ਕੇ ਜੇਲ੍ਹਾਂ 'ਚ ਭੇਜਾਂਗੇ, ਭੇਜੇ ਜਾ ਵੀ ਰਹੇ ਨੇ। ਮੈਨੂੰ ਦੱਸਿਆ 134 ਦੇ ਕਰੀਬ ਜਿਹੜੇ ਹੈਗੇ ਨਸ਼ਾ ਤਸਕਰ ਇੱਥੋਂ ਗ੍ਰਿਫਤਾਰ ਕਰਕੇ, ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਤਾ। ਸੋ ਆਉਣ ਵਾਲੇ ਸਮੇਂ 'ਚ ਹੋਰ ਗ੍ਰਿਫਤਾਰੀਆਂ ਹੋਣਗੀਆਂ ਤੇ ਜੋ ਇਹਨਾਂ ਨੇ ਕਿਹਾ, ਜਿਹੜੇ ਅੱਗੇ ਰਹਿ ਗਏ ਨੇ, ਉਹ ਵੀ ਜ਼ਰੂਰ ਅਰੈਸਟ ਹੋਣਗੇ।
ਸਰ, ਫੋਰਸ ਦੀ ਬੜੀ ਕਮੀ ਹੈਗੀ ਹੈ ਜੀ, ਫਿਰ ਵੀ ਸਾਡੇ ਪੁਲਿਸ ਮਹਿਕਮੇ ਵਾਲੇ ਇੱਥੇ ਕੰਮ ਤਾਂ ਹੋ ਰਿਹਾ ਹੈਗਾ ਜੀ। ਅਸੀਂ ਅੱਗੇ ਵੀ ਸਵਾਲ ਇਹੀ ਕਰਦੇ ਹੈਗੇ ਕਿ ਫੋਰਸ ਦੀ ਕਮੀ ਹੈ ਸਰ, ਫੋਰਸ ਕਦੋਂ ਪੂਰੀ ਹੋਵੇਗੀ ਜੀ?
ਤੁਸੀਂ ਸੁਣਿਆ ਹੋਣਾ ਹੈ ਔਰ ਅਖਬਾਰਾਂ 'ਚ ਪੜ੍ਹਿਆ ਹੋਣਾ ਹੈ ਕਿ 10,000 ਪੁਲਿਸ ਮੁਲਾਜ਼ਮ ਜਿਹੜਾ ਹੈਗਾ, ਕਮਿੰਗ ਟਾਈਮ 'ਚ ਅਸੀਂ ਭਰਤੀ ਕਰ ਰਹੇ ਹੈਗੇ ਹਾਂ। ਮੇਰੇ ਖਿਆਲ ਅੱਜ ਵੀ ਕੁਝ ਸਾਡੇ ਸੀਐਮ ਸਾਹਿਬ ਫਿਲੌਰ ਦੇ ਵਿੱਚ ਨਿਯੁਕਤੀਆਂ ਹਰ ਅੱਜ ਵੀ ਉਹਨਾਂ ਨੇ ਭਰਤੀਆਂ ਕੀਤੀਆਂ। ਸੋ ਲਗਾਤਾਰ ਤਕਰੀਬਨ ਹਰ ਮਹੀਨੇ ਕੋਈ ਨਾ ਕੋਈ, ਕਦੇ ਐਜੂਕੇਸ਼ਨ 'ਚ 400-500 ਭਰਤੀ ਹੋ ਰਿਹਾ ਹੈ, ਕਦੇ ਪੁਲਿਸ 'ਚ ਭਰਤੀ ਹੋ ਰਿਹਾ। ਆਲ ਡਿਪਾਰਟਮੈਂਟ ਆਫ ਸਟੇਟ ਜਿੰਨੇ ਵੀ ਹੈਗੇ ਨੇ ਅਲੱਗ-ਅਲੱਗ ਤਰ੍ਹਾਂ ਦੇ, ਉਹਨਾਂ 'ਚ ਰੋਜ਼ ਤਕਰੀਬਨ ਹਰ ਹਫਤੇ ਅੱਜ ਨਿਯੁਕਤੀ ਪੱਤਰ ਸਾਡੇ ਸੀਐਮ ਸਾਹਿਬ ਵੰਡਣੇ ਨੇ, ਅੱਜ ਵੀ ਵੰਡਣੇ ਨੇ। ਸੋ ਇਸ ਤਰ੍ਹਾਂ ਕਿ ਹਰ ਡਿਪਾਰਟਮੈਂਟ ਨੂੰ ਤੁਸੀਂ ਦੇਖਿਆ ਕੱਲ 2500 ਜੋ ਹੈ ਈਟੀਟੀ ਟੀਚਰ ਜਿਹੜਾ ਹੈਗਾ ਐਜੂਕੇਸ਼ਨ ਨੂੰ ਉਹਨਾਂ ਨੇ ਭੇਜਿਆ ਅਪਾਇੰਟਮੈਂਟ ਦੇ ਕੇ। ਸੋ ਕਮਿੰਗ ਟਾਈਮ 'ਚ 54,000 ਆਲਰੇਡੀ ਨੌਕਰੀਆਂ ਜਿਹੜੀਆਂ ਹੈਗੀਆਂ punjab ਦੇ ਵਿੱਚ ਸਰਕਾਰੀ ਮਿਲ ਚੁੱਕੀਆਂ। ਇਹ ਪਹਿਲੀ ਵਾਰੀ ਹੋਇਆ ਕਿਸੇ ਸਰਕਾਰ ਨੇ ਇੰਨੇ ਥੋੜ੍ਹੇ ਸਮੇਂ 'ਚ 54,000 ਸਰਕਾਰੀ ਨੌਕਰੀਆਂ ਦਿੱਤੀਆਂ ਹੋਣ। ਸੋ ਇਹਦਾ ਮਤਲਬ ਹੈ ਜਿੰਨੇ ਵੀ ਭਰਤੀ ਕੀਤੀ ਹੈ, ਸਾਰੇ ਹੀ ਅਲੱਗ-ਅਲੱਗ ਡਿਪਾਰਟਮੈਂਟ 'ਚ ਜਾ ਰਹੇ ਨੇ ਔਰ ਆਉਣ ਵਾਲੇ ਸਮੇਂ 'ਚ ਕਿਸੇ ਵੀ ਡਿਪਾਰਟਮੈਂਟ 'ਚ ਕਿਸੇ ਦੀ ਫੋਰਸ ਦੀ ਕਮੀ ਨਹੀਂ ਰਹੇਗੀ।
ਸਰ, ਵਿਕਾਸ ਦੀ ਗੱਲ ਕਰੀਏ ਤਾਂ ਰੇਲਵੇ ਰੋਡ ਨਵਾਂ ਸੜਕ ਸਰ, 2 ਸਾਲ ਹੋ ਗਏ, ਬਹੁਤ ਖੱਜਲ ਖੁਆਰ ਹੈ, ਬਹੁਤ ਪਰੇਸ਼ਾਨੀ ਆ ਰਹੀ ਹੈ ਲੋਕਾਂ ਨੂੰ ਆਉਣ ਜਾਣ ਪਰੇਸ਼ਾਨੀ। ਨਗਰ ਕੌਂਸਲ ਦਾ ਜਿਹੜਾ ਕਮੇਟੀ ਹੈ ਜਿਹੜਾ ਉਹਨਾਂ ਦਾ ਵਾਈਸ ਪ੍ਰੈਜ਼ੀਡੈਂਟ ਚੋਣ ਨਹੀਂ ਹੋ ਰਹੀ ਹੈ।
ਅਸੀਂ ਚਰਚਾ ਕੀਤੀ ਹੈਗੀ, ਉਹੀ ਸਾਡੇ ਐਮਐਲਏ ਸਾਹਿਬਾਨ ਹੈਗੇ ਨੇ, ਅਸੀਂ ਚਰਚਾ ਕੀਤੀ ਹੈਗੀ ਅੰਦਰ ਡਿਵੈਲਪਮੈਂਟ ਬਾਰੇ। ਤੁਹਾਨੂੰ ਮੈਂ ਦੱਸਿਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅਸੀਂ ਡਿਸਕਸ ਕਰਕੇ ਜਿੱਥੇ ਜੋ ਲੋੜ ਹੈਗੀ ਹੈ, ਅਗਰ ਫੰਡ ਚਾਹੀਦੇ ਨੇ, ਗ੍ਰਾਂਟਾਂ ਚਾਹੀਦੀਆਂ, ਗ੍ਰਾਂਟਾਂ ਵੀ ਆਉਣਗੀਆਂ, ਜਿਹੜੇ ਕੰਮ ਨਹੀਂ ਹੋਏ ਉਹ ਵੀ ਹੋਣਗੇ coming time. Thank you very much.
Thank you.